ਮੇਰੀ ਭਰਜਾਈ ਨਕੋਦਰ ਤੋਂ ਰਾਹੋਂ ਗਈ ਸੀ ਆਪਣੇ ਮਾਪਿਆਂ ਦੇ ਘਰ ਰੱਖੜੀ ਵਾਸਤੇ। ਉਹ ਰਾਤ ਰਹਿ ਕੇ ਸਵੇਰੇ ਅੱਠ ਵਜੇ ਨੌ ਵਜੇ ਉਹ ਨੂਰਮਹਿਲ ਅੱਡੇ 'ਚ ਆ ਗਈ। ਉਹ ਨਕੋਦਰ ਜਾਣਾ ਸੀਗਾ। ਉੱਥੇ ਜਨਾਨੀਆਂ ਖੜੀਆਂ ਸੀ ਆਮ ਤੌਰ ਤੇ ਜਿੰਨੀਆਂ ਬੱਸੇ ਚੜ੍ਹਨ ਵਾਸਤੇ। ਉਹ ਇੱਕ ਦੂਜੇ ਨੂੰ ਪੁੱਛਣ ਲੱਗ ਪਏ, ਭੈਣ ਜੀ ਤੂੰ ਕਿੱਥੇ ਜਾਣਾ, ਭੈਣ ਜੀ ਤੂੰ ਕਿੱਥੇ ਜਾਣਾ? ਉਹ ਕੋਈ ਉਹ ਕਹਿਣ ਲੱਗੇ ਵੀ ਮੈਂ ਨਕੋਦਰ ਜਾਣਾ ਭਾਈ। ਅੱਛਾ, ਉਹ ਦੋ ਜਣੀਆਂ ਜੇ ਠਗਣੀਆਂ ਸੀ ਨਾ, ਉਹ ਵੀ ਕਦੇ ਕੋਲ ਖੜੀਆਂ ਸੀ। ਉਹਨੇ ਸੁਣ ਲਿਆ ਵੀ ਇਹ ਨਕੋਦਰ ਜਾਣਾ। ਉਹਨੂੰ ਬਾਅਦ ਚ ਕਹਿਣ ਲੱਗੀਆਂ, ਭੈਣ ਜੀ ਅਸੀਂ ਵੀ ਨਕੋਦਰ ਜਾਣਾ ਹੈਗਾ ਤੇ ਸਾਡੇ ਨਾਲ ਚੱਲ ਚੱਲ। ਉਹਨੇ ਕਿਹਾ ਵੀ ਚਲੋ ਜੇ ਤੁਸੀਂ ਕਿੱਥੇ ਜਾਣਾ ਜੀ, ਪਹਾੜੀਆਂ ਮਾਰੇ। ਉਹ ਕਹਿੰਦੇ ਅਸੀਂ ਵੀ ਉੱਥੇ ਜਾਣਾ। ਲਓ ਜੀ, ਉਹ ਬਹਿ ਗਈ ਆ। ਜਿਸ ਵੇਲੇ ਹਰੀਪੁਰ ਤੋਂ ਤੇ ਗੰਨੇ ਪਿੰਡ ਦੇ ਸੈਂਟਰ ਗਏ ਨਾ, ਉੱਥੇ ਉਹਨੂੰ ਬਾਲੀਆਂ ਤੇ ਜਿੰਨੇ ਪੈਸੇ ਉਹ ਕੋਲ ਖੋਹ ਕੇ ਤੇ ਹੌਲੀ ਗੱਡੀ ਕਰਕੇ ਉਹ ਧੱਕਾ ਮਾਰ ਕੇ ਉਹ ਖੜ ਜੇ ਸੜ ਗਿਆ। ਚਿੱਟੀ ਗੱਡੀ ਆ, ਦੋ ਜਨਾਨੀਆਂ, ਇੱਕ ਬੰਦਾ, ਮੋਨਾ ਬੰਦਾ।
ਜੀ, ਪਤਾ ਲੱਗਾ ਇੱਕ ਇੱਥੇ ਧਰਨੇ ਦੇ ਵਿੱਚ ਤੁਹਾਡੇ ਕੋਲ ਪਹੁੰਚੇ ਆ ਵੀ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਲ ਲੁੱਟ ਦੀ ਵਾਰਦਾਤ ਹੋਈ ਆ। ਸਵਿਫਟ ਗੱਡੀ ਦੱਸ ਰਹੇ ਆ ਵੀ ਚਿੱਟੇ ਰੰਗ ਦੀ ਆ, ਜਿਹੜਾ ਉਹਨਾਂ ਦੀ ਲੇਡੀਜ਼ ਨੂੰ ਬਿਠਾ ਕੇ ਬਾਲੀਆਂ ਵਗੈਰਾ ਲੁੱਟ ਕੇ ਲੈ ਗਏ ਤੇ ਧੱਕਾ ਦੇ ਕੇ ਸੱਟ ਗਏ। ਕੀ ਮਾਮਲਾ ਸੀ?
ਅੱਜ ਸਵੇਰੇ ਨੌ ਕੁ ਵਜੇ ਤੱਕ ਟਾਈਮ ਸੀਗਾ। ਫਿਲੌਰ ਜਿਹੜਾ ਅ, ਬੱਸ ਅੱਡਾ ਆ ਅ, ਨੂਰ ਮਹਿਰ ਵਾਲਾ ਗਾਬਾ ਸਵੀਟ ਦੇ ਸਾਹਮਣੇ, ਉੱਥੇ ਲਗ- ਲਗਭਗ ਅੱਜ ਰਸ ਬਹੁਤ ਸੀਗਾ ਤੇ ਉਹ ਜਿਹੜੀ ਗੱਡੀ ਘੁੰਮ ਰਹੀ ਹੈ ਚਿੱਟੀ, ਲਗਾਤਾਰ ਹੀ ਉਹ ਇਲਾਕੇ ਦੇ ਵਿੱਚ ਘੁੰਮ ਰਹੀ ਹੈ।
ਅੱਛਾ,
ਪਹਿਲਾਂ ਵੀ ਉਹ ਲੁੱਟਾਂ ਖੋਹਾਂ ਕੀਤੀਆਂ ਉਹਨੇ, ਪਹਿਲਾਂ ਵੀ ਕਈ ਬੀਬੀਆਂ ਦੀਆਂ ਬਾਲੀਆਂ ਲਾਹ ਕੇ ਪਹਿਲਾਂ ਉੱਪਰੇ ਵੱਲ ਵੀ ਲਾ- ਲਾਈਆਂ ਤੇ ਇੱਧਰ ਫਿਲੌਰ ਵਿੱਚ ਵੀ ਲਾਈਆਂ। ਹੁਣ ਉਹੀ ਗੱਡੀ ਜਿਹੜੀ ਦੁਬਾਰਾ ਫੇਰ ਆ, ਦੋ ਬੀਬੀਆਂ ਤੇ ਇੱਕ ਬੰਦਾ ਜਿਹੜਾ ਘੁੰਮ ਰਿਹਾ ਆ, ਉਹ ਲਗਾਤਾਰ ਜਿਹੜਾ ਲੁੱਟਾਂ ਖੋਹਾਂ ਕਰ ਰਿਹਾ ਆ। ਜਿਹੜੀ ਉਹ ਅੱਜ ਤੱਕ ਵੀ ਗੱਡੀ ਜਿਹੜੀ ਆ ਫਿਲੌਰ ਦੀ ਗ੍ਰਿਫਤ ਤੋਂ ਬਾਹਰ ਆ। ਅਸੀਂ ਕਈ ਵਾਰੀ ਐਸਐਚਓ ਸਾਹਿਬ ਨੂੰ ਦੱਸ ਚੁੱਕੇ ਆ, ਡਿਪਟੀ ਸਾਹਿਬ ਨੂੰ ਦੱਸ ਚੁੱਕੇ ਆ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਅਸੀਂ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਜਿਹੜੀ ਉਹ ਲੁੱਟਾਂ ਖੋਹਾਂ ਕਰਨ ਵਾਲੇ ਲੋਕ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਜੇ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਲੋਕਾਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਕਰਾਂਗੇ, ਜਿਹਦੀ ਜ਼ਿੰਮੇਵਾਰੀ ਇਹਨਾਂ ਦੇ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ।
ਮੇਰਾ ਨਾਮ ਨਿਰਮਲ ਚੰਦ ਹੈ।
ਅੰਕਲ, ਕੀ ਮਾਮਲਾ ਸਾਰਾ ਪਤਾ ਲੱਗਾ ਵੀ?
ਮਾਮਲਾ ਇਹ ਆ, ਸ- ਮੇਰੀ ਭਰਜਾਈ ਨਕੋਦਰ ਤੋਂ ਰਾਹੋਂ ਗਈ ਸੀ ਆਪਣੇ ਮਾਪਿਆਂ ਦੇ ਘਰ ਰੱਖੜੀ ਵਾਸਤੇ। ਉਹ ਰਾਤ ਰਹਿ ਕੇ ਸਵੇਰੇ ਅੱਠ ਵਜੇ ਨੌ ਵਜੇ ਉਹ ਨੂਰਮਹਿਲ ਅੱਡੇ 'ਚ ਆ ਗਈ। ਉਹ ਨਕੋਦਰ ਜਾਣਾ ਸੀਗਾ। ਉੱਥੇ ਜਨਾਨੀਆਂ ਖੜੀਆਂ ਸੀ ਆਮ ਤੌਰ ਤੇ ਜਿੰਨੀਆਂ ਬੱਸੇ ਚੜ੍ਹਨ ਵਾਸਤੇ। ਉਹ ਇੱਕ ਦੂਜੇ ਨੂੰ ਪੁੱਛਣ ਲੱਗ ਪਏ, ਭੈਣ ਜੀ ਤੂੰ ਕਿੱਥੇ ਜਾਣਾ, ਭੈਣ ਜੀ ਤੂੰ ਕਿੱਥੇ ਜਾਣਾ? ਉਹ ਕੋਈ ਉਹ ਕਹਿਣ ਲੱਗੇ ਵੀ ਮੈਂ ਨਕੋਦਰ ਜਾਣਾ ਭਾਈ। ਅੱਛਾ, ਉਹ ਦੋ ਜਣੀਆਂ ਜੇ ਠਗਣੀਆਂ ਸੀ ਨਾ, ਉਹ ਵੀ ਕਦੇ ਕੋਲ ਖੜੀਆਂ ਸੀਗੀਆਂ। ਉਹਨੇ ਸੁਣ ਲਿਆ ਵੀ ਇਹ ਨਕੋਦਰ ਜਾਣਾ। ਉਹਨੂੰ ਬਾਅਦ ਚ ਕਹਿਣ ਲੱਗੀਆਂ, ਭੈਣ ਜੀ ਅਸੀਂ ਵੀ ਨਕੋਦਰ ਜਾਣਾ ਹੈਗਾ ਤੇ ਤੂੰ ਸਾਡੇ ਨਾਲ ਚੱਲ ਚੱਲ। ਉਹਨੇ ਕਿਹਾ ਵੀ ਚਲੋ ਜੇ ਤੁਸੀਂ ਕਿੱਥੇ ਜਾਣਾ ਜੀ, ਪਹਾੜੀਆਂ ਮਾਰੇ ਜਾਣਾ। ਉਹ ਕਹਿੰਦੇ ਅਸੀਂ ਵੀ ਉੱਥੇ ਜਾਣਾ। ਲਓ ਜੀ, ਉਹ ਬਹਿ ਗਈ ਆ। ਜਿਸ ਵੇਲੇ ਬਹਿ ਗਈ, ਜਿਸ ਵੇਲੇ ਹਰੀਪੁਰ ਤੋਂ ਤੇ ਗੰਨੇ ਪਿੰਡ ਦੇ ਸੈਂਟਰ ਗਏ ਨਾ, ਉੱਥੇ ਉਹਨੂੰ ਬਾਲੀਆਂ ਤੇ ਜਿੰਨੇ ਪੈਸੇ ਉਹ ਕੋਲ ਖੋਹ ਕੇ ਤੇ ਹੌਲੀ ਗੱਡੀ ਕਰਕੇ ਉਹ ਧੱਕਾ ਮਾਰ ਕੇ ਉਹ ਖੜ ਜੇ ਸੜ ਗਿਆ ਸੜ ਗਿਆ।
ਅੱਛਾ ਜੀ।
ਗੱਡੀ ਗੱਡੀ ਉਹਨਾਂ ਕੋਲ ਕਿਹੜੀ ਸੀਗੀ?
ਗੱਡੀ ਚਿੱਟੀ ਗੱਡੀ ਸੀਗੀ, ਨੰਬਰ ਨਹੀਂ ਉਹਨੂੰ ਪਤਾ ਹੈ ਕੋਈ ਗੱਲ ਆ ਸੀ।
ਠੀਕ ਹੈ ਜੀ।
ਤੇ ਚਿੱਟੀ ਗੱਡੀ ਸੀਗੀ। ਤੇ ਦੂਸਰੀ ਵਾਰ ਉਹ ਵਿਚਾਰੀ ਅੱਧਾ ਘੰਟਾ ਘੰਟਾ ਪਰ ਲੋਕਾਂ ਨੂੰ ਹੱਥ ਦਿੰਦੀ ਰਹੀ, ਪਰ ਕਿਸੇ ਨੇ ਗੱਲ ਨਹੀਂ ਸੁਣੀ ਉਹਦੀ। ਕਿਸੇ ਨੇ ਇੱਕ ਨੂੰ ਵਿਚਾਰੇ ਨੂੰ ਉਹਨੇ ਗਾਲਾਂ ਗੋਲਾਂ ਕੱਢੀਆਂ ਵੀ ਤੂੰ ਰੁਕ ਰਿਹਾ ਜਾਂ ਮੇਰੀ ਤੂੰ ਗੱਲ ਤਾਂ ਸੁਣ ਲਓ।
ਠੀਕ ਹੈ।
ਅੱਛਾ, ਇੱਕ ਮੋਟਰਸਾਈਕਲ ਵਾਲਾ ਉਹ ਵਿਚਾਰਾ ਲੈ ਕੇ ਤਾਂ ਪਰੇ ਹਰੀਪੁਰ ਦੇ ਆ ਨਾ ਗੇਟ ਤੇ ਜਾ ਖੜਾ ਕੀਤਾ ਉਹਨੇ। ਉੱਥੇ ਉਤਰ ਕੇ ਉੱਥੋਂ ਉਹਨ ਬੱਸ ਫੜੀ, ਨਕੋਦਰ ਚਲੇ ਗਈ। ਨਕੋਦਰ ਜਾ ਕੇ ਥਾਣੇ ਚਲੇ ਗਈ। ਉਹ ਕਹਿਣਗੇ ਸਾਡੀ ਨਹੀਂ ਦਰਖਾਸਤ ਬਣਦੀ, ਦਰਖਾਸਤ ਬਣਦੀ ਹੈ ਫਿਲੌਰ, ਫਿਰ ਫਿਲੌਰ ਦਿਓ।
ਠੀਕ ਹੈ।
ਫਿਰ ਉਹ ਮੈਨੂੰ ਉਹਨੂੰ ਫੋਨ ਕੀਤਾ ਵੀ ਤੁਸੀਂ ਭਾਜੀ ਇਹਨਾਂ ਨੂੰ ਥਾਣੇ ਜਾ ਕੇ ਦਰਖਾਸਤ ਸਾਡੀ ਲਿਖਾ ਕੇ ਜਾਓ। ਹਾਂਜੀ, ਫਿਰ ਮੈਂ ਥਾਣੇ ਹੁਣ ਜਾ ਕੇ ਕੰਪਲੇਂਟ ਕਰਾ ਕੇ ਆਇਆ, ਨੰਬਰ ਲੈ ਕੇ ਆਇਆ। ਇੱਦਾਂ ਬਾਹਰ ਤੇ ਚਿੱਟੀ ਗੱਡੀ ਆ, ਦੋ ਜਨਾਨੀਆਂ, ਇੱਕ ਬੰਦਾ, ਮੋਨਾ ਬੰਦਾ।
ਬਾਲੀਆਂ ਤੋਂ ਇਲਾਵਾ ਹੋਰ ਵੀ ਕੋਈ ਲੁੱਟ ਖੋਹ?
ਬਾਲੀਆਂ, ਪੈਸੇ ਤਿੰਨ ਹਜ਼ਾਰ ਰੁਪਈਆ ਸੀਗਾ।
ਠੀਕ ਹੈ ਜੀ।